ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸਾਊਦੀ ਅਰਬ ਤੋਂ ਆ ਰਹੀ ਇਸ ਵੱਡੀ ਖਬਰ ਤੋਂ। ਤਾਂ ਸਾਊਦੀ ਅਰਬ 'ਚ ਵੱਡਾ ਸੜਕ ਹਾਦਸਾ ਵਾਪਰਿਆ ਹੈ। ਬੱਸ ਤੇ ਡੀਜ਼ਲ ਟੈਂਕਰ ਵਿਚਾਲੇ ਜ਼ੋਰਦਾਰ ਟੱਕਰ ਹੋਈ ਹੈ। ਹਾਦਸੇ 'ਚ ਚਾਲੀ ਤੋਂ ਵੱਧ ਭਾਰਤੀਆਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਸਾਊਦੀ ਅਰਬ 'ਚ ਮਦੀਨਾ ਨੇੜੇ ਪੂਰਾ ਹਾਦਸਾ ਵਾਪਰਿਆ ਤੇ ਇਸ ਤੋਂ ਇਲਾਵਾ ਮ੍ਰਿਤਕਾਂ 'ਚ ਵੀਹ ਮਹਿਲਾਵਾਂ ਤੇ ਗਿਆਰਾਂ ਬੱਚੇ ਵੀ ਸ਼ਾਮਲ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਭਾਰਤ ਤੋਂ ਹੱਜ ਕਰਨ ਇਹ ਲੋਕ ਜੋ ਹੈ ਗਏ ਹੋਏ ਸਨ। ਮਰਨ ਵਾਲਿਆਂ 'ਚ ਜ਼ਿਆਦਾਤਰ ਲੋਕ ਜੋ ਹੈ ਹੈਦਰਾਬਾਦ ਦੇ ਦੱਸੇ ਜਾ ਰਹੇ ਨੇ। ਤਾਂ ਇੱਕ ਵੱਡਾ ਹਾਦਸਾ ਕਿਹਾ ਜਾ ਸਕਦਾ ਹੈ ਕਿ ਸਾਊਦੀ ਅਰਬ 'ਚ ਵਾਪਰਿਆ, ਜਿੱਥੇ ਕਿ ਚਾਲੀ ਤੋਂ ਵੱਧ ਭਾਰਤੀਆਂ ਦੀ ਮੌਤ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਬੱਸ ਹੈ ਉਹ ਯਾਤਰੀਆਂ ਨਾਲ ਭਰੀ ਹੋਈ ਸੀ ਤੇ ਉਸ ਦੀ ਡੀਜ਼ਲ ਟੈਂਕਰ ਦੇ ਨਾਲ ਜ਼ੋਰਦਾਰ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਭਿਆਨਕ ਅੱਗ ਉੱਥੇ ਲੱਗ ਜਾਂਦੀ ਹੈ ਤੇ ਇਸ ਦੌਰਾਨ ਚਾਲੀ ਤੋਂ ਵੱਧ ਭਾਰਤੀਆਂ ਦੀ ਮੌਤ ਦੀ ਖਬਰ ਦੱਸੀ ਜਾ ਰਹੀ ਹੈ। ਜ਼ਿਆਦਾਤਰ ਲੋਕ ਜੋ ਹੈ ਹੈਦਰਾਬਾਦ ਦੇ ਦੱਸੇ ਜਾ ਰਹੇ ਨੇ, ਜੋ ਕਿ ਭਾਰਤ ਤੋਂ ਹੱਜ ਕਰਨ ਸਾਊਦੀ ਅਰਬ ਗਏ ਹੋਏ ਸਨ। ਤਾਂ ਸਾਊਦੀ ਅਰਬ ਇੱਕ ਬਹੁਤ ਵੱਡਾ ਕੇਂਦਰ ਹੈ, ਕਿਉਂਕਿ ਮੱਕਾ ਮਦੀਨਾ ਹੋਣ ਕਰਕੇ ਵੱਡੀ ਗਿਣਤੀ 'ਚ ਹਰ ਸਾਲ ਮੁਸਲਮ ਜੋ ਹੈ ਹੱਜ ਕਰਨ ਲਈ ਉੱਥੇ ਜਾਂਦੇ ਨੇ। ਵੱਡੀ ਗਿਣਤੀ 'ਚ ਕਾਫੀ ਭੀੜ ਹੁੰਦੀ ਹੈ ਉਸ ਸਮੇਂ ਜਦੋਂ ਹੱਜ ਕਰਨ ਲਈ ਸ਼ਰਧਾਲੂ ਜਾਂ ਜੋ ਮੁਸਲਮਾਨ ਹੁੰਦੇ ਨੇ ਉਹ ਜਾਂਦੇ ਨੇ। ਤਾਂ ਇਹ ਲੋਕ ਜੋ ਹੈ ਹੈਦਰਾਬਾਦ ਦੇ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਮੌਤ ਹੋਈ ਹੈ। ਤਾਂ ਭਾਰਤ ਤੋਂ ਹੱਜ ਕਰਨ ਲਈ ਇਹ ਸਾਊਦੀ ਅਰਬ ਗਏ ਹੋਏ ਸਨ, ਜਿਸ ਦੌਰਾਨ ਭਿਆਨਕ ਸੜਕ ਹਾਦਸਾ ਵਾਪਰਿਆ। ਇੱਕ ਤੇਲ ਟੈਂਕਰ ਤੇ ਬੱਸ ਦੀ ਜ਼ੋਰਦਾਰ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਚਾਲੀ ਤੋਂ ਵੱਧ ਭਾਰਤੀਆਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ 'ਚ ਵੱਡੀ ਗਿਣਤੀ 'ਚ ਮਹਿਲਾਵਾਂ ਤੇ ਬੱਚੇ ਵੀ ਸ਼ਾਮਿਲ ਦੱਸੇ ਜਾ ਰਹੇ ਨੇ। ਤਾਂ ਇਹ ਬੇਹੱਦ ਖੌਫਨਾਕ, ਦਰਦਨਾਕ, ਭਿਆਨਕ ਹਾਦਸਾ ਵਾਪਰਿਆ ਸਾਊਦੀ ਅਰਬ ਦੇ ਵਿੱਚ, ਜਿੱਥੇ ਕਿ ਬੱਸ ਤੇ ਡੀਜ਼ਲ ਟੈਂਕਰ ਵਿਚਾਲੇ ਜ਼ੋਰਦਾਰ ਟੱਕਰ ਹੋਈ, ਜਿਸ 'ਚ ਚਾਲੀ ਤੋਂ ਵੱਧ ਭਾਰਤੀਆਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਭਾਰਤ ਤੋਂ ਹੱਜ ਕਰਨ ਜੋ ਹੈ ਸਾਊਦੀ ਅਰਬ ਗਏ ਹੋਏ ਸਨ ਤੇ ਇਸ ਦੌਰਾਨ ਇਹ ਭਿਆਨਕ ਹਾਦਸਾ ਵਾਪਰਿਆ।
खबर अभी मालूम हुई है कि हैदराबाद के दो ट्रैवल एजेंसी, एक fly zone tours and travels और अल मक्का हज एंड उमरा के बयालीस हाजी मक्का से मदीना जा रहे थे बस में, और बस को आग लगने से मालूम हुआ कि सिर्फ एक शख्स की जान बची है, कंफर्म नहीं है। बास कह रहे हैं कि पूरों का इंतकाल हो गया। तो मैंने इंडियन एम्बेसी रियाद में जो डी सी एम है अबू मैथन जॉर्ज साहब से मेरी बात हुई और उन्होंने मुझसे कहा कि कौंसल जनरल जिद्दा भी और वो ख़ुद इस पर मालूमात हासिल कर रहे हैं और जो भी ज़रूरी कार्रवाई करना है वो करेंगे। और साथ ही साथ मैंने इन तमाम उमरा पैसेंजर्स के दोनों ट्रैवल एजेंसी से वीज़ा डिटेल्स लेकर council general of India Jeddah को और D C M Indian embassy Riyadh को और साथ ही साथ फॉरेन सेक्रेटरी को मैंने ईमेल किया है। मेरी भारत सरकार से और ख़ास तौर से एक्सटर्नल अफेयर्स मिनिस्टर से जयशंकर साहब से ये रिक्वेस्ट है कि वो इमीडिएटली इस पर देखें और अगर जिन लोगों की डेथ हुई है आ, उनके परिवार आ, ये चाह रहा है कि उनकी डेड बॉडीज़ जल्द से जल्द इंडिया को लाई जाए और अगर कोई उसमें ज़ख्मी है तो उनको अच्छी से अच्छी वहाँ पर आ, उनको इलाज हो सके। ये मैं रिक्वेस्ट करता हूँ हमारे एक्सटर्नल अफेयर्स मिनिस्टर और भारत सरकार से।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਹਰਿਆਣਾ 'ਚ ਬੱਤੀਵੀਂ ਉੱਤਰ ਜ਼ੋਨਲ ਕੌਂਸਲ ਦੀ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਫਰੀਦਾਬਾਦ ਦੇ ਸੂਰਜਕੁੰਡ 'ਚ ਬੈਠਕ ਹੋ ਰਹੀ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਅਗਵਾਈ 'ਚ ਮੀਟਿੰਗ ਚੱਲ ਰਹੀ ਹੈ। ਤਾਂ ਮੁੱਖ ਮੰਤਰੀ ਮਾਨ ਤੇ ਸੀਐਮ ਸੈਣੀ ਵੀ ਮੀਟਿੰਗ 'ਚ ਸ਼ਾਮਲ ਨੇ। ਪੰਜਾਬ ਤੇ ਹਰਿਆਣਾ ਸਣੇ ਕਈ ਸੂਬਿਆਂ ਦੇ ਹੋਰ ਜੋ ਮੁੱਖ ਮੰਤਰੀ ਨੇ, ਉਹ ਵੀ ਮੀਟਿੰਗ 'ਚ ਮੌਜੂਦ ਨੇ। ਵੱਖ-ਵੱਖ ਸੂਬਿਆਂ ਦੇ ਉਪ ਰਾਜ ਰਾਜਪਾਲ ਤੇ ਮੁੱਖ ਸਕੱਤਰ ਜੋ ਹੈ, ਉਹ ਵੀ ਬੈਠਕ 'ਚ ਮੌਜੂਦ ਨੇ। ਤਾਂ ਇਸ ਮੀਟਿੰਗ ਦਾ ਉਦੇਸ਼ ਗਵਾਂਢੀ ਰਾਜਾਂ ਤੇ ਕੇਂਦਰ ਵਿਚਕਾਰ ਸਹਿਯੋਗ ਨੂੰ ਉਤਸ਼ਾਹਿਤ ਕਰਨਾ ਹੈ, ਤਾਂ ਅੰਤਰਰਾਜੀ ਵਿਵਾਦਾਂ ਨੂੰ ਹੱਲ ਕਰਨਾ ਹੈ ਤੇ ਖੇਤਰੀ ਵਿਕਾਸ ਨੂੰ ਉਤਸ਼ਾਹਿਤ ਕਰਨਾ ਹੈ, ਜਿਸ ਦੇ ਚੱਲਦੇ ਫਰੀਦਾਬਾਦ ਦੇ ਸੂਰਜਕੁੰਡ 'ਚ ਇਹ ਵੱਡੀ ਮੀਟਿੰਗ ਜਾਰੀ ਹੈ, ਜਿਸ ਦੀ ਅਗਵਾਈ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਕਰ ਰਹੇ ਨੇ। ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਤੇ ਹੋਰ ਜੋ ਨੇੜੇ ਦੇ ਕਈ ਸੂਬੇ ਨੇ, ਉਹਨਾਂ ਦੇ ਜੋ ਮੁੱਖ ਮੰਤਰੀ ਨੇ, ਉਹ ਵੀ ਇਸ ਮੀਟਿੰਗ 'ਚ ਸ਼ਾਮਲ ਨੇ, ਜਿਵੇਂ ਰਾਜਸਥਾਨ ਦੇ ਮੁੱਖ ਮੰਤਰੀ, ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ। ਇਸ ਤੋਂ ਇਲਾਵਾ ਕਈ ਸੂਬਿਆਂ ਦੇ ਉਪ ਰਾਜਪਾਲ ਤੇ ਮੁੱਖ ਸਕੱਤਰ ਜੋ ਹੈ, ਉਹ ਵੀ ਇਸ ਮੀਟਿੰਗ 'ਚ ਮੌਜੂਦ ਨੇ। ਤਾਂ ਇੱਕ ਵੱਡੀ ਮੀਟਿੰਗ ਜੋ ਹੈ ਚੱਲ ਰਹੀ ਹੈ। ਜੋ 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 ਉੱਤਰੀ ਜ਼ੋਨ ਦੇ ਰਾਜ ਨੇ, ਜੋ ਨੇੜੇ ਨੇੜੇ ਸਾਰੇ ਸਥਿਤ ਨੇ, ਉਹਨਾਂ ਦੇ ਜੋ ਵੱਡੇ ਮੰਤਰੀ ਨੇ, ਮੁੱਖ ਮੰਤਰੀ ਜੋ ਨੇ, ਉਹਨਾਂ ਨੂੰ ਇਸ ਮੀਟਿੰਗ 'ਚ ਸ਼ਾਮਲ ਕੀਤਾ ਗਿਆ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਅਗਵਾਈ 'ਚ ਮੀਟਿੰਗ ਹੋ ਰਹੀ ਹੈ ਤੇ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਸੀਐਮ ਮਾਨ ਤੇ ਸੀਐਮ ਸੈਣੀ ਵੀ ਮੀਟਿੰਗ ਵਿੱਚ ਮੌਜੂਦ ਨੇ। ਇਸ ਤੋਂ ਇਲਾਵਾ ਕਈ ਰਾਜਾਂ ਦੇ ਜੋ ਮੁੱਖ ਮੰਤਰੀ ਨੇ, ਉਹ ਵੀ ਮੀਟਿੰਗ 'ਚ ਸ਼ਾਮਲ ਨੇ। ਉਪ ਰਾਜਪਾਲ, ਮੁੱਖ ਸਕੱਤਰ ਜੋ ਹੈ, ਉਹ ਵੀ ਇਸ ਮੀਟਿੰਗ 'ਚ ਮੌਜੂਦ ਨੇ। ਤਾਂ ਖੇਤਰੀ ਵਿਕਾਸ ਨੂੰ ਉਤਸ਼ਾਹਿਤ ਕਰਨ ਤੇ ਅੰਤਰਰਾਜੀ ਵਿਵਾਦ ਜੋ ਹੁੰਦੇ ਨੇ, ਉਹਨਾਂ ਨੂੰ ਹੱਲ ਕਰਨ ਦੀ ਇਹ ਮੀਟਿੰਗ ਕੀਤੀ ਜਾ ਰਹੀ ਹੈ, ਜੋ ਕਿ ਫਰੀਦਾਬਾਦ ਦੇ ਸੂਰਜਕੁੰਡ 'ਚ ਜਾਰੀ ਹੈ। ਤਾਂ ਅਗਲੀ ਖਬਰ ਦਾ ਰੁਖ ਕਰਦੇ ਹਾਂ। ਅੱਜ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਨੂੰ ਪਰੇਸ਼ਾਨੀ ਹੋ ਸਕਦੀ ਹੈ। ਬਾਰਾਂ ਵਜੇ ਤੋਂ ਬਾਅਦ ਜੋ ਹੈ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ। ਪੰਜਾਬ ਰੋਡਵੇਜ, ਪੀਆਰਟੀਸੀ ਤੇ ਪਨਬੱਸ ਦੇ ਮੁਲਾਜ਼ਮ ਜੋ ਹੈ ਹੜਤਾਲ ਕਰਨ ਜਾ ਰਹੇ ਨੇ। ਦੁਪਹਿਰ ਬਾਰਾਂ ਵਜੇ ਤੋਂ ਇਹ ਸਾਰੇ ਮੁਲਾਜ਼ਮ ਜੋ ਹੈ ਹੜਤਾਲ ਤੇ ਜਾਣਗੇ। ਤਾਂ ਕੱਚੇ ਮੁਲਾਜ਼ਮ ਜੋ ਹੈ ਉਹਨਾਂ ਵੱਲੋਂ ਹੜਤਾਲ ਤੇ ਜਾਣ ਦਾ ਜੋ ਹੈ ਕੀਤਾ ਗਿਆ। ਤਾਂ ਇਸ ਤੋਂ ਇਲਾਵਾ ਕਿਲੋਮੀਟਰ ਸਕੀਮ ਜੋ ਹੈ ਉਸ ਦਾ ਵਿਰੋਧ ਕੀਤਾ ਜਾ ਰਿਹਾ, ਬੱਸਾਂ ਪਾਉਣ ਦਾ ਟੈਂਡਰ ਖੋਲ੍ਹਣ ਦਾ ਜੋ ਹੈ ਵਿਰੋਧ ਕੀਤਾ ਜਾ ਰਿਹਾ। ਲਗਾਤਾਰ ਜੋ ਕਿਲੋਮੀਟਰ ਸਕੀਮ ਹੈ ਉਸ ਦਾ ਵਿਰੋਧ ਕਰਦੇ ਹੋਏ ਕੱਚੇ ਕਾਮੇ ਨਜ਼ਰ ਆ ਰਹੇ ਨੇ। ਕੱਚੇ ਮੁਲਾਜ਼ਮਾਂ ਨੂੰ ਜੋ ਪੱਕਾ ਕਰਨ ਦੀ ਵੀ ਮੰਗ ਜੋ ਹੈ ਕੀਤੀ ਜਾ ਰਹੀ ਹੈ। ਤਾਂ ਇਹ ਵੱਖ-ਵੱਖ ਮੰਗਾਂ ਜੋ ਹੈ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਹੜਤਾਲ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਪਹਿਲਾਂ ਸਮਝਾਉਂਦੇ ਹਾਂ ਕਿ ਕਿਹੜੇ ਮੁਲਾਜ਼ਮ ਜੋ ਹੈ ਹੜਤਾਲ ਤੇ ਨੇ। ਤਾਂ ਬੱਸਾਂ ਤੇ ਅੱਜ ਬ੍ਰੇਕ ਹੈ ਤੇ ਹੜਤਾਲ ਜੋ ਕੀਤੀ ਜਾ ਰਹੀ ਹੈ ਉਸ ਦੇ ਵਿੱਚ ਪੀਆਰਟੀਸੀ, ਪਨਬਸ ਤੇ ਇਸ ਤੋਂ ਇਲਾਵਾ ਪੰਜਾਬ ਰੋਡਵੇਜ, ਇਹ ਤਿੰਨ ਯੂਨੀਅਨ ਯੂਨੀਅਨ ਜੋ ਹੈ ਇਹਨਾਂ ਤਿੰਨਾਂ ਵੱਲੋਂ ਮਿਲ ਕੇ ਜੋ ਹੈ ਇੱਕ ਝੰਡੇ ਹੇਠ ਜੋ ਹੈ ਹੜਤਾਲ ਦੀ ਕਾਲ ਦਿੱਤੀ ਗਈ ਹੈ ਤੇ ਦੁਪਹਿਰ ਬਾਰਾਂ ਵਜੇ ਤੋਂ ਮੀਟਿੰਗ ਜੋ ਹੈ ਹੜਤਾਲ ਜੋ ਹੈ ਉਹ ਸ਼ੁਰੂ ਹੋ ਜਾਵੇਗੀ, ਜਿਸ ਦੇ ਵਿੱਚ ਤਿੰਨਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਤਾਂ ਮੁੱਖ ਮੰਗਾਂ ਕੀ ਨੇ? ਤਾਂ ਕਿਲੋਮੀਟਰ ਸਕੀਮ ਜੋ ਹੈ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਜੋ ਕਿਲੋਮੀਟਰ ਸਕੀਮ ਜਿਸ ਦਾ ਟੈਂਡਰ ਅੱਜ ਤੋਂ ਜਾਰੀ ਹੋਣਾ ਹੈ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਠੇਕੇਦਾਰੀ ਸਿਸਟਮ ਬੰਦ ਕਰਨਾ, ਇਹ ਵੀ ਇੱਕ ਮੁੱਖ ਮੰਗ ਰੱਖੀ ਗਈ ਹੈ ਕਿ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ ਤੇ ਕੱਚੇ ਕਾਮਿਆਂ ਨੂੰ ਪੱਕੇ ਕਰਨਾ। ਤਾਂ ਇਹ ਤਿੰਨ ਮੋਟੇ ਤੌਰ ਤੇ ਤਿੰਨ ਵੱਡੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਜੋ ਪ੍ਰਦਰਸ਼ਨ ਕਰਨ ਦੀ ਕਾਲ ਅੱਜ ਦਿੱਤੀ ਗਈ ਹੈ। ਦੁਪਹਿਰ ਬਾਰਾਂ ਵਜੇ ਤੋਂ ਸਾਰੇ ਕੱਚੇ ਕਾਮੇ ਜੋ ਹੈ ਹੜਤਾਲ ਤੇ ਚਲੇ ਜਾਣਗੇ। ਤਾਂ ਲੋਕਾਂ ਨੂੰ ਜ਼ਾਹਰ ਤੌਰ ਤੇ ਇਸ ਨਾਲ ਵੱਡੀ ਪਰੇਸ਼ਾਨੀ ਹੋ ਸਕਦੀ ਹੈ, ਕਿਉਂਕਿ ਆਮ ਲੋਕਾਂ ਨੂੰ ਇਸ ਦਾ ਖਮਿਆਜ਼ਾ ਭੁਗਤਣਾ ਪੈਂਦਾ ਹੈ ਜਦੋਂ ਇਸ ਤਰ੍ਹਾਂ ਦੀ ਹੜਤਾਲ ਹੁੰਦੀ ਹੈ। ਤਾਂ ਬਿਲਕੁਲ ਇਹ ਤਿੰਨਾਂ ਮੰਗਾਂ ਨੂੰ ਲੈ ਕੇ ਜੋ ਹੈ ਕੱਚੇ ਕਾਮਿਆਂ ਵੱਲੋਂ ਹੜਤਾਲ ਦੀ ਕਾਲ ਦਿੱਤੀ ਗਈ ਹੈ। ਤਾਂ ਬਿਲਕੁਲ ਸਾਡੇ ਨਾਲ ਮਨੋਜ ਰਾਠੀ ਜੁੜੇ ਹੋਏ ਨੇ ਸੈਕਟਰ ਤਰਤਾਲੀ ਬੱਸ ਸਟੈਂਡ ਤੋਂ। ਤਾਂ ਬਿਲਕੁਲ ਮਨੋਜ, ਅੱਜ ਜੋ ਹੜਤਾਲ ਦੀ ਕਾਲ ਦਿੱਤੀ ਗਈ ਹੈ ਪੀਆਰਟੀਸੀ ਪਨਬਸ ਮੁਲਾਜ਼ਮਾਂ ਵੱਲੋਂ, ਤਾਂ ਮੌਕੇ ਦੀਆਂ ਕੀ ਤਸਵੀਰਾਂ ਨੇ? ਜੀ ਮਨੋਜ।
ਜੀ ਜੀ
ਤਾਂ ਬਿਲਕੁਲ ਇਹ ਹੜਤਾਲ ਜੋ ਹੈ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਬੱਸ ਸਟੈਂਡ ਤੋਂ, ਜੋ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ ਚੰਡੀਗੜ੍ਹ ਤੋਂ। ਤਾਂ ਚੰਡੀਗੜ੍ਹ ਤੋਂ ਬਿਲਕੁਲ ਮਨੋਜ, ਅੱਜ ਹੜਤਾਲ ਦੀ ਕਾਲ ਜੋ ਹੈ ਦੁਪਹਿਰ ਬਾਰਾਂ ਵਜੇ ਤੋਂ ਦਿੱਤੀ ਗਈ ਹੈ, ਤਾਂ ਹੁਣ ਮੌਕੇ ਦੀ ਕੀ ਤਸਵੀਰ ਹੈ?
ਦੇਖੋ ਗੁਰਬਾਜ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਲੋਕਾਂ ਨੂੰ ਜੇ ਇਸ ਤਰ੍ਹਾਂ ਦੀ ਹੜਤਾਲ ਹੁੰਦੀ ਹੈ ਜਾਂ ਇਸ ਤਰ੍ਹਾਂ ਦੀ ਕਾਲ ਹੁੰਦੀ ਹੈ ਤਾਂ ਲੋਕਾਂ ਨੂੰ ਖੱਜਲ ਖਵਾਰੀ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲਦੀ ਹੈ। ਅਸੀਂ ਇਸ ਵੇਲੇ ਸੈਕਟਰ ਤਰਤਾਲੀ ਬੱਸ ਸਟੈਂਡ ਮੌਜੂਦ ਹੈ ਔਰ ਸੈਕਟਰ ਤਰਤਾਲੀ ਬੱਸ ਸਟੈਂਡ ਇਸ ਕਰਕੇ ਵੀ ਅਹਿਮ ਹੋ ਜਾਂਦਾ ਹੈ ਕਿਉਂਕਿ ਇੱਥੋਂ ਸਾਰੇ ਪੰਜਾਬ ਦੀ, ਕਿਉਂਕਿ ਦੇਖੋ ਚੰਡੀਗੜ੍ਹ ਦਾ ਇਹ ਬੱਸ ਸਟੈਂਡ ਹੈ ਜਿੱਥੋਂ ਪੰਜਾਬ ਦੀ ਸਾਰੀ ਬੱਸੀ ਜਿਹੜੀ ਹੈਗੀ ਹੈ ਲੌਂਗ ਰੂਟ ਖਾਸ ਤੌਰ ਤੇ ਉਹ ਇੱਥੋਂ ਨਿਕਲਦੀ ਹੈ। ਹੁਣ ਬਾਰਾਂ ਵਜੇ ਦੀ ਜਿਹੜੀ ਕਾਲ ਦਿੱਤੀ ਗਈ ਹੈ ਔਰ ਕਈ ਡਿਮਾਂਡਸ ਜਿਹੜੀ ਹੈਗੀ ਹੈ ਉਸ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ ਔਰ ਇਸ ਵੇਲੇ ਪਟਿਆਲਾ ਦੇ ਵਿੱਚ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਜਿਹੜਾ ਇਕੱਠ ਹੈ ਉਹ ਹੁੰਦਾ ਨਜ਼ਰ ਆ ਰਿਹਾ ਔਰ ਇਸ ਵੇਲੇ ਬਾਰਾਂ ਵਜੇ ਤੋਂ ਤੋਂ ਜਿਹੜੀ ਹੈਗੀ ਬਾਰਾਂ ਵਜੇ ਤੋਂ ਬਾਅਦ ਕਾਲ ਦਿੱਤੀ ਜਾਏਗੀ ਕਿ ਆਖਿਰ ਅਸੀਂ ਜਿਹੜਾ ਹੈਗਾ ਪੂਰਾ ਚੱਕਾ ਜਾਮ ਕਰਨਾ ਹੈ, ਕਿਉਂਕਿ ਚਾਹੇ ਉਹ ਨਿੱਜੀਕਰਨ ਦੀ ਗੱਲ ਹੋਵੇ ਕਿ ਨਿੱਜੀਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦਾ ਵਿਰੋਧ ਕੀਤਾ ਜਾ ਰਿਹਾ ਹੈ, ਠੇਕੇਦਾਰੀ ਸਿਸਟਮ ਨੂੰ ਲੈ ਕੇ ਜਿਹੜਾ ਹੈਗਾ ਜਾਂ ਫਿਰ ਜਿਹੜਾ ਕੱਚੇ ਮੁਲਾਜ਼ਮ ਜਿਹੜੇ ਆ ਪੱਕੇ ਕੀਤੇ ਜਾਣ, ਇਹ ਕਈ ਇਸ ਤਰ੍ਹਾਂ ਦੀ ਮੰਗਾਂ ਨੇ ਜੋ ਕਿ ਲਗਾਤਾਰ ਇਹਨਾਂ ਦੀ ਮੀਟਿੰਗਸ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਸੀ, ਮੀਟਿੰਗ ਦਾ ਦੌਰ ਲਗਾਤਾਰ ਚੱਲ ਰਿਹਾ ਸੀਗਾ, ਲੇਕਿਨ ਪਿਛਲੇ ਦਿਨਾਂ ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਹੱਲ ਜਿਹੜਾ ਉਹ ਨਹੀਂ ਨਿਕਲਿਆ, ਜਿਸ ਕਰਕੇ ਕਿਤੇ ਨਾ ਕਿਤੇ ਕਾਫੀ ਦਿੱਕਤਾਂ ਦਾ ਜਿਹੜਾ ਹੈਗਾ ਸਾਹਮਣੇ ਕਰਨਾ ਪੈ ਰਿਹਾ। ਇਸ ਕਰਕੇ ਅੱਜ ਬਾਰਾਂ ਵਜੇ ਤੋਂ ਬਾਅਦ ਜਿਹੜਾ ਇਹ ਵੱਡਾ ਫੈਸਲਾ ਜਿਹੜਾ ਉਹ ਲਿੱਤਾ ਜਾਏਗਾ ਕਿ ਪੀਆਰਟੀਸੀ ਤੇ ਪਨਬਸ ਜਿਹੜੀ ਹੈ ਉਹਦੇ ਵਿੱਚ ਹੁਣ ਕਿਸ ਤਰ੍ਹਾਂ ਅੱਜ ਪੂਰਾ ਬਾਰਾਂ ਵਜੇ ਤੋਂ ਬਾਅਦ ਜਿਹੜਾ ਚੱਕਾ ਜਾਮ ਕਰਨਾ ਹੈ, ਕਿਉਂਕਿ ਚਾਹੇ ਉਹ ਨਿੱਜੀਕਰਨ ਦੀ ਗੱਲ ਹੋਵੇ, ਚਾਹੇ ਉਹ ਠੇਕੇਦਾਰੀ ਸਿਸਟਮ ਜਿਹੜਾ ਕਿਲੋਮੀਟਰ ਦਾ ਜਿਹੜਾ ਸਿਸਟਮ ਦਾ ਵਿਰੋਧ ਕੀਤਾ ਜਾ ਰਿਹਾ ਹੈ, ਚਾਹੇ ਉਹ ਪ੍ਰਾਈਵੇਟਾਈਜੇਸ਼ਨ ਜਿਹੜੀ ਹੈਗੀ ਹੈ, ਚਾਹੇ ਉਹ ਕੱਚੇ ਮੁਲਾਜ਼ਮ ਜਿਹੜੇ ਆ ਪੱਕੇ ਹੋਣ ਦੇ। ਭਾਜੀ ਤੁਸੀਂ ਵੀ ਪੀਆਰਟੀਸੀ ਦੇ ਹੀ ਹੋ, ਥੋੜਾ ਦੱਸੋਗੇ ਕਿਉਂਕਿ ਬਾਰਾਂ ਵਜੇ ਤੋਂ ਬਾਅਦ ਜਿਹੜੀ ਕਾਲ ਦਿੱਤੀ ਗਈ ਹੈ ਉਹਦੇ ਵਿੱਚ ਕਿਹਾ ਗਿਆ ਹੈ ਕਿ ਉਸ ਤੋਂ ਬਾਅਦ ਜੇ ਮੰਗਾਂ ਨਹੀਂ ਮੰਨੀ ਗਈ ਤਾਂ ਅਸੀਂ ਜਿਹੜਾ ਹੈਗਾ ਚੱਕਾ ਜਾਮ ਕਰਾਂਗੇ।
ਹਾਂ, ਕਹਿੰਦਾ ਪ੍ਰਧਾਨਾਂ ਨੇ ਜੇ ਸੂਚਿਤ ਕੀਤਾ ਹੈ, ਜੇ ਨਹੀਂ ਮੰਗਾਂ ਮੰਨੇ ਤਾਂ ਬਾਰਾਂ ਵਜੇ ਤੋਂ ਬਾਅਦ ਚੱਕਾ ਜਾਮ ਕਰਾਂਗੇ।
ਹੂੰ ਤੇ ਹਜੀ ਕਾਲ ਦਿੱਤੀ ਗਈ ਹੈ, ਤੁਸੀਂ ਵੇਟ ਕਰ ਰਹੇ ਹੋ ਕਾਲ ਦਾ ਜਾਂ ਤੁਸੀਂ ਅਜੇ ਚੱਲ ਰਹੇ ਹੋ ਸਾਰਾ?
ਨਹੀਂ, ਅਸੀਂ ਤਾਂ ਚੱਲ ਰਹੇ ਹਾਂ ਜੀ।
ਅਸੀਂ ਚੱਲ ਰਹੇ ਹੋ ਫਿਲਹਾਲ, ਤੇ ਬਾਰਾਂ ਵਜੇ ਤੋਂ ਬਾਅਦ ਹੀ ਜਿਹੜਾ ਹੈਗਾ ਫੈਸਲਾ ਜਿਹੜਾ ਵੀ ਆਉਂਦਾ ਹੈ।
ਬਾਰਾਂ ਵਜੇ ਬਾਅਦ ਫੈਸਲਾ ਆਏਗਾ।
ਤੇ ਕੀ ਡਿਮਾਂਡਸ ਤੁਹਾਡੀ ਕੀ ਹੈ ਸਰ? ਮੁੱਖ ਡਿਮਾਂਡ ਨਿੱਜੀਕਰਨ, ਅਸੀਂ ਤਿੰਨ ਚਾਰ ਜਿਹੜੀ ਗੱਲਾਂ ਦੱਸ ਰਹੇ ਜਿਹੜੀ ਪਿਛਲੀ ਵਾਰ ਵੀ ਦੇਖ ਰਹੇ ਸੀਗੇ ਕਿ ਪਿਛਲੀ ਵਾਰੀ ਵੀ ਜਿਹੜੀ ਮੀਟਿੰਗ ਹੋਈ ਸੀ ਲੇਕਿਨ ਕਿਸੇ ਤਰ੍ਹਾਂ ਦਾ ਕੋਈ ਸੋਲੂਸ਼ਨ ਨਹੀਂ ਨਿਕਲਿਆ।
ਉਹ ਇੱਕ ਤਾਂ ਕਿਲੋਮੀਟਰ ਦਾ ਟੈਂਡਰ ਹੈ ਇਹਨਾਂ ਦਾ ਰੱਦ ਹੋਣ ਤੇ ਕਹਿੰਦੇ ਜੀ, ਇੱਕ ਨਾ ਕੋਈ ਤਨਖਾਹਾਂ ਪਾਉਂਦੇ ਟਾਈਮ ਤੇ ਸਾਡੇ ਜੀ, ਕੋਈ ਤਨਖਾਹ ਨਹੀਂ ਪਾਈ ਜੀ, ਨਾ ਕਿਲੋਮੀਟਰ ਦਾ ਟੈਂਡਰ ਰੱਦ ਹੁੰਦਾ ਪਿਆ ਜੀ।
ਹੂੰ ਹੂੰ ਅੱਛਾ,
ਇਸ ਦੇ ਲੈ ਕੇ ਤਾਂ ਬੰਦ ਕਰਨੇ ਸੱਦਾ ਦਿੱਤਾ।
ਤੇ ਯਾਨੀ ਇਹ ਕਾਫੀ ਮੀਟਿੰਗਾਂ ਹੋ ਗਈ, ਕਾਫੀ ਮੀਟਿੰਗ ਦਾ ਦੌਰ ਹੋਇਆ, ਮੀਟਿੰਗ ਮੈਨੇਜਰ ਦੇ ਨਾਲ, ਸਰਕਾਰ ਦੇ ਨਾਲ, ਪ੍ਰਸ਼ਾਸਨ ਦੇ ਨਾਲ, ਲੇਕਿਨ ਕਿਸੇ ਵੀ ਤਰ੍ਹਾਂ ਦਾ ਹੱਲ ਨਹੀਂ ਨਿਕਲਿਆ।
ਨਹੀਂ, ਕੋਈ ਹੱਲ ਨਹੀਂ।
ਲੇਕਿਨ ਭਾਜੀ, ਬਾਰ-ਬਾਰ ਇਹ ਕਾਲ ਦੇਣਾ ਤੇ ਲੋਕਾਂ ਦੀ ਖੱਜਲ ਖਵਾਰੀ ਵੀ ਤਾਂ ਹੁੰਦੀ ਹੈ, ਲੋਕਾਂ ਨੂੰ ਖੱਜਲ ਖਵਾਰੀ ਬੜੀ ਜ਼ਿਆਦਾ ਦੇਖਣ ਨੂੰ ਮਿਲਦੀ ਹੈ।
ਇਹਦਾ ਜੀ ਪ੍ਰਧਾਨਾਂ ਨੂੰ ਸੋਚਣਾ ਚਾਹੀਦਾ ਜਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਜੀ।
ਹੂੰ ਦੇਖੋ ਗੁਲਬਾਜ਼, ਕਿਉਂਕਿ ਬਹੁਤ ਜ਼ਰੂਰਤ, ਕਿਉਂਕਿ ਇਸ ਵੇਲੇ ਤਾਂ ਹਾਲਾਂਕਿ ਪੀਆਰਟੀਸੀ ਚੱਲ ਰਹੀ ਹੈ, ਪੀਆਰਟੀਸੀ ਦੀ ਬੱਸ ਹੀ ਚੱਲ ਰਹੀ ਹੈ, ਲੇਕਿਨ ਬਾਰਾਂ ਵਜੇ ਤੋਂ ਬਾਅਦ ਕਿਸ ਤਰ੍ਹਾਂ ਦਾ ਮਾਹੌਲ ਰਹਿਣ ਵਾਲਾ ਇਹ ਦੇਖਣਾ ਅਹਿਮ ਹੋਵੇਗਾ, ਕਿਉਂਕਿ ਫਿਲਹਾਲ ਇਹਨਾਂ ਨੂੰ ਕਿਹਾ ਗਿਆ ਹੈ ਕਿ ਕਿਸ ਤਰ੍ਹਾਂ ਦਾ ਬਾਰਾਂ ਵਜੇ ਦੇ ਬਾਅਦ ਕਿਸ ਤਰ੍ਹਾਂ ਦੀ ਇਹਨਾਂ ਦੀ ਮੰਗਾਂ ਨੂੰ ਲੈ ਕੇ ਕੋਈ ਗੱਲਬਾਤ ਹੁੰਦੀ ਹੈ, ਕਿਸੇ ਤਰ੍ਹਾਂ ਦੀ ਕੋਈ ਮੀਟਿੰਗ ਦੀ ਕਾਲ ਹੁੰਦੀ ਹੈ, ਉਸ ਤੋਂ ਬਾਅਦ ਹੀ ਜਿਹੜਾ ਚੱਕਾ ਜਾਮ ਜਿਹੜਾ ਹੈਗਾ ਕੀਤਾ ਜਾਏਗਾ। ਇਸ ਵੇਲੇ ਤਰਤਾਲੀ ਬੱਸ ਸਟੈਂਡ ਹਾਲਾਂਕਿ ਹਜੇ ਬੱਸਾਂ ਦੀ ਜਿਹੜੀ ਆਵਾਜਾਈ ਹੈ ਉਹ ਜ਼ਰੂਰ ਚੱਲ ਰਹੀ ਹੈ, ਲੇਕਿਨ ਜਿਹੜੀ ਕਾਲ ਦਿੱਤੀ ਗਈ ਹੈ ਕਿ ਪਟਿਆਲਾ ਜਿਹੜਾ ਉੱਥੇ ਦਾ ਮੈਨੇਜਰ ਨੇ ਔਰ ਉੱਥੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ ਉਹਨਾਂ ਦਾ ਘਰ ਘੇਰਨਾ ਜਾਂ ਫਿਰ ਆਪਣੀ ਮੰਗਾਂ ਨੂੰ ਲੈ ਕੇ, ਲੇਕਿਨ ਦੂਜੇ
ਮਨੋਜ ਮਨੋਜ ਇੱਥੇ ਇੱਕ ਇਹ ਵੀ ਗੱਲ ਬਹੁਤ ਅਹਿਮ ਹੈ, ਇਹ ਇਹ ਵੀ ਗੱਲ ਬਹੁਤ ਅਹਿਮ ਹੈ ਕਿ ਜਿਵੇਂ ਹੁਣ ਬੱਸਾਂ ਜੋ ਹੈ ਚੱਲ ਰਹੀਆਂ ਨੇ, ਹਨਾ, ਮਤਲਬ ਹੁਣ ਜੋ ਬੱਸਾਂ ਹੈ ਇਹਨਾਂ ਵੱਲੋਂ ਚਲਾਈਆਂ ਜਾ ਰਹੀਆਂ ਨੇ, ਬਾਰਾਂ ਵਜੇ ਇਹ ਕਾਲ ਜੋ ਹੈ ਦਿੱਤੀ ਗਈ ਹੈ ਕਿ ਬਾਰਾਂ ਵਜੇ ਤੋਂ ਬੱਸਾਂ ਨਹੀਂ ਚੱਲਣਗੀਆਂ। ਤਾਂ ਜਿਵੇਂ ਕਈ ਸਵਾਰੀਆਂ ਬੱਸਾਂ 'ਚ ਬੈਠੀਆਂ ਨੇ, ਬੱਸਾਂ ਜੋ ਹੈ ਬੱਸ ਸਟੈਂਡ ਤੋਂ ਜਦੋਂ ਰਵਾਨਾ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਕਈ ਬੱਸਾਂ ਦਾ ਰੂਟ ਹੀ ਦੋ ਦੋ ਤਿੰਨ ਤਿੰਨ ਘੰਟਿਆਂ ਦਾ ਹੁੰਦਾ, ਤਾਂ ਉਸ ਤੋਂ ਬਾਅਦ ਕੀ ਇਹਨਾਂ ਵੱਲੋਂ ਕੀਤਾ ਜਾਵੇਗਾ ਕਿ ਬੱਸ ਨੂੰ ਜੋ ਹੈ ਅੱਧ ਵਿਚਕਾਰ ਹੀ ਕਿਸੇ ਬੱਸ ਸਟੈਂਡ ਤੇ ਖੜਾ ਕਰਕੇ ਜੋ ਹੈ ਹੜਤਾਲ ਕੀਤੀ ਜਾਵੇਗੀ?
ਦੇਖੋ ਬਿਲਕੁਲ, ਕਿਉਂਕਿ ਅੱਜ ਦੀ ਜਿਹੜੀ ਕਾਲ ਦਿੱਤੀ ਗਈ ਸੀ ਔਰ ਇਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਬਾਰਾਂ ਵਜੇ ਤੱਕ ਜਿਹੜਾ ਹੈਗਾ ਅਸੀਂ ਦੇਖਾਂਗੇ, ਕਿਉਂਕਿ ਜਿਹੜਾ ਠੇਕੇਦਾਰੀ ਸਿਸਟਮ ਦੀ ਅਸੀਂ ਗੱਲ ਕਰ ਰਹੇ ਸੀਗੇ, ਪ੍ਰਾਈਵੇਟਾਈਜੇਸ਼ਨ ਦੀ ਅਸੀਂ ਗੱਲ ਕਰ ਰਹੇ ਸੀਗੇ, ਆਪਣੀ ਮੰਗਾਂ ਨੂੰ ਲੈ ਕੇ ਜਾਂ ਫਿਰ ਜਿਹੜੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕੇ ਹੋਣ ਦੀ ਗੱਲ ਕਰ ਰਹੇ ਸੀ, ਕਈ ਚੀਜ਼ਾਂ ਨੇ ਇਹਦੇ ਵਿੱਚ। ਦੇਖੋ, ਬੜਾ ਅਹਿਮ ਇਹ ਹੈ ਕਿ ਲੋਕਾਂ ਦੀ ਖੱਜਲ ਖਵਾਰੀ ਬਾਰਾਂ ਵਜੇ ਤੋਂ ਕਿਸ ਤਰ੍ਹਾਂ ਰਹਿੰਦੀ ਹੈ, ਕਿਉਂਕਿ ਬਾਰਾਂ ਵਜੇ ਤੋਂ ਬਾਅਦ ਕਿਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਰਹਿੰਦੀ ਹੈ। ਹਾਲਾਂਕਿ ਹਜੇ ਇੰਤਜ਼ਾਰ ਜ਼ਰੂਰ ਹੋ ਰਿਹਾ, ਅਜੇ ਡਰਾਈਵਰ ਖੜੇ ਹੈ ਆਪਣੇ ਰੂਟਸ ਨੂੰ ਲੈ ਕੇ, ਸਵਾਰੀਆਂ ਜਿਹੜੀ ਹੈ ਉਹ ਜਾ ਰਹੀ ਹੈ, ਆ ਰਹੀ ਹੈ, ਲੇਕਿਨ ਬਾਰਾਂ ਵਜੇ ਦਾ ਜਿਹੜਾ ਟਾਈਮ ਹੈ ਉਹ ਜ਼ਰੂਰ, ਕਿਉਂਕਿ ਇਹ ਬੱਸ ਸਟੈਂਡ ਹੈ ਪੂਰੀ ਤਰ੍ਹਾਂ ਜਿਹੜਾ ਹੈਗਾ ਇਹ। ਸਰ ਤੁਸੀਂ ਵੀ ਭਾਜੀ?
ਪਟਿਆਲੇ ਹੈਗਾ।
ਅੱਛਾ, ਤੇ ਫਿਰ ਹੁਣ ਕੀ ਹੈ, ਚੱਲਣਗੀਆਂ ਬਾਰਾਂ ਵਜੇ, ਫਿਰ ਫਿਰ ਕਿਸ ਤਰ੍ਹਾਂ ਦੀ ਖੱਜਲ ਖਵਾਰੀ ਤਾਂ ਫਿਰ
ਹਾਂਜੀ, ਹਜੇ ਤਾਂ ਕਹਿੰਦੇ ਚੱਲਣਗੀਆਂ ਬੱਸਾਂ। ਹਾਂ, ਬਾਰਾਂ ਵਜੇ ਕਹਿੰਦੇ ਬੰਦ ਕਰਾਂਗੇ। ਤੇ ਹੋਣਗੇ ਖੱਜਲ ਤਾਂ ਹੋਣਗੇ ਲੋਕ।
ਹੂੰ ਖੱਜਲ ਖਵਾਰੀ ਤੇ ਹੋਣਗੇ।
ਹਾਂਜੀ ਹਾਂ ਹਾਂਜੀ।
ਤੇ ਭਾਜੀ ਕੁਝ ਪਹਿਲਾਂ ਤੋਂ ਹੀ ਲੋਕਾਂ ਨੂੰ ਦੱਸ ਰਹੇ ਹੈ ਕਿ ਬਈ ਬਾਰਾਂ ਵਜੇ ਤੋਂ ਬਾਅਦ ਜਿਹੜੀ ਕਾਲ ਦਿੱਤੀ ਗਈ ਹੈ, ਕੁਝ ਇਸ ਤਰ੍ਹਾਂ ਦਾ ਦੱਸ ਰਹੇ?
ਹਾਂਜੀ, ਦੱਸਿਆ ਵੀ ਬਾਰਾਂ ਤੋਂ ਦੋ ਵਜੇ ਤੱਕ ਬੰਦ ਰਹਿਣਗੀਆਂ।
ਹੂੰ
ਠੀਕ ਹੈ, ਜੇ ਕੋਈ ਤਨਖਾਹ ਦਾ ਕੋਈ ਮਸਲਾ ਹੱਲ ਹੁੰਦਾ ਤਾਂ ਚਲਾ ਦਿਆਂਗੇ ਗੱਡੀਆਂ, ਨਹੀਂ ਤੁਹਾਨੂੰ ਪਤਾ ਸਰ ਪ੍ਰੋਬਲਮ ਬਹੁਤ ਆਉਂਦੀ ਆ।
ਹੂੰ ਹੂੰ
ਠੀਕ ਆ, ਘਰੇ ਆ ਸਾਰਾ ਪੁੱਛਦੇ ਆ ਵੀ ਤਨਖਾਹ ਕਦੋਂ ਆਊ, ਹੁਣ ਇੰਨੀ ਤਰੀਕ ਹੋ ਗਈ ਹੈ ਨਾ, ਚਲੋ ਅੱਠ ਨੂੰ ਸੱਤ ਨੂੰ ਪਾ ਦੇਣ।
ਜੀ
ਠੀਕ ਆ, ਹੁਣ ਪੰਦਰਾਂ ਸੋਲਾਂ ਤਰੀਕ ਹੋ ਗਈ ਆ, ਬਹੁਤ ਔਖਾ ਹੋਇਆ ਪਿਆ ਹੈਗਾ, ਫਿਰ ਅਸੀਂ ਵੀ ਮਜਬੂਰ ਆ ਹੁਣ ਕੀ ਕਰਕੇ। ਠੀਕ ਹੈ, ਵੀ ਸਾਡਾ ਹਮੇਸ਼ਾ ਜਦੋਂ ਦੀ ਇਹ ਸਰਕਾਰ ਆਈ ਆ ਸਾਨੂੰ ਇਹੀ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਵੀ ਸਾਨੂੰ ਹੜਤਾਲ ਕਰਕੇ ਹੀ ਤਨਖਾਹ ਪਾਉਣੀ ਪੈਂਦੀ ਆ।
ਹੂੰ ਯਾਨੀ ਕਿ ਬਾਰਾਂ ਵਜੇ ਤੋਂ ਬਾਅਦ ਜੇਕਰ
ਠੀਕ ਆ, ਕਿਤੇ ਦਸ ਨੂੰ, ਬਾਰਾਂ ਨੂੰ, ਚੌਦਾਂ ਨੂੰ ਹੜਤਾਲ ਕਰਕੇ ਸਾਡੀ ਤਨਖਾਹ ਪੈਂਦੀ ਆ, ਵੀ ਬਹੁਤ ਪ੍ਰੋਬਲਮ ਆਉਂਦੀ ਆ। ਠੀਕ ਆ, ਸਾਡੀ ਅਪੀਲ ਆ ਵੀ ਸਾਡੀਆਂ ਤਨਖਾਹਾਂ ਟਾਈਮ ਸਿਰ ਪਵਾਈਆਂ ਜਾਣ, ਨਾਲੇ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਆ। ਸਾਨੂੰ ਚੰਗਾ ਨਹੀਂ ਲੱਗਦਾ ਵੀ ਆਪਾਂ ਲੋਕਾਂ ਨਾਲ ਇਹੋ ਜਿਹਾ ਬਿਹੇਵੀਅਰ ਕਰਕੇ, ਹਨਾ, ਵੀ ਲੋਕਾਂ ਨੂੰ ਬਹੁਤ ਸਾਹਮਣਾ ਕਰਨਾ ਪੈਂਦਾ ਇਹ ਗੱਲਾਂ ਦਾ।
ਜੀ ਮਨੋਜ।
ਵੀ ਸਰਕਾਰ ਨੂੰ ਅਪੀਲ ਆ ਵੀ ਸਾਡੀਆਂ ਤਨਖਾਹਾਂ ਟਾਈਮ ਸਿਰ ਪੈ ਜਾਣ।
ਤੇ ਹਜੇ ਫਿਲਹਾਲ ਚੱਲ ਰਹੀ ਹੈ ਬੱਤੀ ਜਿਹੜੀ?
ਹਜੇ ਬੱਸਾਂ ਚੱਲ ਰਹੀਆਂ ਜੀ।
ਹਜੇ ਚੱਲ ਰਹੀ। ਬਾਰਾਂ ਵਜੇ ਤੋਂ ਕਾਲ ਜਿਹੜਾ ਹੈਗਾ ਤੋਂ ਬਾਰਾਂ ਤੋਂ ਦੋ ਬਿਲਕੁਲ ਟੋਟਲ
ਹਾਂ, ਬਾਰਾਂ ਤੋਂ ਦੋ ਦੀ ਕਾਲ ਆ, ਬਾਰਾਂ ਤੋਂ ਦੋ ਦੀ ਕਾਲ ਆ। ਜੇ ਕੋਈ ਮਸਲਾ ਹੱਲ ਹੁੰਦਾ ਤਾਂ ਬੱਸਾਂ ਚੱਲਣਗੀਆਂ, ਜੇ ਨਹੀਂ ਸਰਕਾਰ ਤਨਖਾਹ ਪਾ ਰਹੀ ਫਿਰ ਹੋ ਸਕਦਾ ਬਾਰਾਂ ਤੋਂ ਦੋ ਤੇ ਜ਼ਿਆਦਾ ਵੀ ਕੋਈ ਹੋ ਸਕਦੀ ਵੀ ਕਰ ਸਕਦਾ।
ਜ਼ਿਆਦਾ ਹੋ। ਠੀਕ ਹੈ, ਤਾਂ ਬਿਲਕੁਲ ਆਪਣੀ ਡਿਮਾਂਡਸ ਨੂੰ ਲੈ ਕੇ, ਆਪਣੀ ਮੰਗਾਂ ਨੂੰ ਲੈ ਕੇ ਜਿਸ ਤਰ੍ਹਾਂ ਦੀ ਗੱਲਬਾਤ ਜਿਹੜੇ ਕਰਦੇ ਨਜ਼ਰ ਆ ਰਹੇ ਨੇ ਜਿਹੜੇ ਡਰਾਈਵਰ ਨੇ, ਕੰਡਕਟਰ ਨੇ, ਉਹਨਾਂ ਵੱਲੋਂ ਕਿਹਾ ਕਿ ਲਗਾਤਾਰ ਅਸੀਂ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ ਸੈਲਰੀ ਨੂੰ ਲੈ ਕੇ ਜਾਂ ਫਿਰ ਹੋਰ ਵੀ ਡਿਮਾਂਡਸ ਨੂੰ ਲੈ ਕੇ, ਲੇਕਿਨ ਕਿਸੇ ਵੀ ਤਰ੍ਹਾਂ ਦਾ ਕੋਈ ਹੱਲ ਨਹੀਂ ਨਿਕਲ।
ਜੀ ਜੀ ਮਨੋਜ, ਬਿਲਕੁਲ ਬਹੁਤ ਬਹੁਤ ਧੰਨਵਾਦ ਤਮਾਮ ਤਸਵੀਰਾਂ ਦਿਖਾਉਣ ਲਈ। ਤਾਂ ਬਿਲਕੁਲ ਅੱਜ ਬਾਰਾਂ ਵਜੇ ਤੋਂ ਬਾਅਦ ਜੋ ਹੈ ਹੜਤਾਲ ਦੀ ਕਾਲ ਦਿੱਤੀ ਗਈ ਹੈ। ਹੜਤਾਲ ਤਾਂ ਬਾਰਾਂ ਵਜੇ ਤੋਂ ਬਿਲਕੁਲ ਪਰੇਸ਼ਾਨੀ ਆ ਸਕਦੀ ਹੈ ਆਮ ਲੋਕਾਂ ਨੂੰ, ਕਿਉਂਕਿ ਬਾਰਾਂ ਵਜੇ ਤੋਂ ਚੱਕਾ ਜਾਮ ਦੀ ਚੇਤਾਵਨੀ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਇਸ ਤੋਂ ਬਾਅਦ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਉਹਨਾਂ ਦੀ ਬਾਰਾਂ ਵਜੇ ਤੋਂ ਹੜਤਾਲ ਜੋ ਹੈ ਸ਼ੁਰੂ ਹੋ ਜਾਵੇਗੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਿਊਜ਼ ਅਠਾਰਾਂ ਦੀ ਖਾਸ ਮੁਹਿੰਮ ਮਿਸ਼ਨ ਕਲੀਨ ਪੰਜਾਬ ਲਗਾਤਾਰ ਜਾਰੀ ਹੈ, ਜਿਸ ਦੇ ਤਹਿਤ ਪੰਜਾਬ ਭਰ 'ਚ ਲੋਕਾਂ ਨੂੰ ਸਾਫ਼ ਸਫਾਈ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਇਸੇ ਮੁਹਿੰਮ ਤਹਿਤ ਵੱਖ-ਵੱਖ ਸ਼ਹਿਰਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਲੋਕ ਵੱਧ ਚੜ੍ਹ ਕੇ ਨਿਊਜ਼ ਅਠਾਰਾਂ ਦੀ ਇਸ ਮੁਹਿੰਮ ਦਾ ਹਿੱਸਾ ਬਣ ਕੇ ਵਾਤਾਵਰਣ ਦੀ ਸਾਫ਼ ਸਫਾਈ ਵੱਲ ਖਾਸ ਤੌਰ ਤੇ ਧਿਆਨ ਦੇ ਰਹੇ ਨੇ। ਤਾਂ ਵੱਖ-ਵੱਖ ਥਾਵਾਂ ਤੋਂ ਇਹ ਤਸਵੀਰਾਂ ਜੋ ਹੈ ਸਾਹਮਣੇ ਆ ਰਹੀਆਂ ਨੇ। ਸਾਡੇ ਸਹਿਯੋਗੀ ਮਨਦੀਪ ਚਾਹਲ ਜੁੜੇ ਹੋਏ ਨੇ ਬੇਲਾ ਚੌਂਕ ਰੋਪੜ ਤੋਂ, ਜਿੱਥੇ ਕਿ ਨਿਊਜ਼ ਅਠਾਰਾਂ ਦੀ ਇਸ ਮੁਹਿੰਮ ਦੇ ਤਹਿਤ ਜੋ ਹੈ ਸਾਫ਼ ਸਫਾਈ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਮਨਦੀਪ, ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ ਮੌਕੇ ਦੀਆਂ, ਮਿਸ਼ਨ ਕਲੀਨ ਪੰਜਾਬ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਜੋ ਹੈ ਰੋਪੜ 'ਚ ਮਿਲ ਰਿਹਾ ਹੈ?
ਬਿਲਕੁਲ ਗੁਰਬਾਜ਼, ਮਨਪ੍ਰੀਤ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਨਿਊਜ਼ ਅਠਾਰਾਂ ਦੀ ਮੁਹਿੰਮ ਹੈ ਕਲੀਨ ਪੰਜਾਬ, ਉਸ ਨੂੰ ਵੱਡੇ ਪੱਧਰ ਉੱਤੇ ਸਾਰੇ ਸੂਬੇ ਭਰ ਦੇ ਵਿੱਚ ਵੱਡੇ ਪੱਧਰ ਉੱਤੇ ਹੁੰਗਾਰਾ ਮਿਲ ਰਿਹਾ ਹੈ, ਚਾਹੇ ਉਹ ਰਾਜਨੀਤਿਕ ਪਾਰਟੀ ਹੋਣ, ਚਾਹੇ ਉਹ ਸਮਾਜ ਸੇਵੀ ਸੰਸਥਾਵਾਂ ਹੋਣ। ਉਸ ਬਾਬਤ ਇਹ ਜੇ ਕਿ ਜਿਹੜਾ ਮਿਸ਼ਨ ਕਲੀਨ ਹੈ, ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਉਹ ਉਸ ਦੇ ਨਾਲ ਜੁੜਦੀਆਂ ਹੋਈਆਂ ਦਿਖਾਈ ਦੇ ਰਹੀਆਂ। ਅੱਜ ਅਸੀਂ ਰੋਪੜ ਦੇ ਬੇਲਾ ਚੌਂਕ ਦੇ ਵਿੱਚ ਮੌਜੂਦ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਸਾਬਕਾ ਸਿੱਖਿਆ ਮੰਤਰੀ ਡਾਕਟਰ ਦਲਜੀਤ ਚੀਮਾ ਵੱਲੋਂ ਇਸ ਮੁਹਿੰਮ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਜਾ ਰਹੀ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ। ਕਿਸ ਤਰ੍ਹਾਂ ਦੇਖਦੇ ਜਿਹੜੀ ਮੁਹਿੰਮ ਸ਼ੁਰੂਆਤ ਕੀਤੀ ਗਈ ਹੈ ਨਿਊਜ਼ ਅਠਾਰਾਂ ਪੰਜਾਬ ਵੱਲੋਂ ਇਸ ਵਕਤ ਮਿਸ਼ਨ ਕਲੀਨ ਨੂੰ ਲੈ ਕੇ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਲਾਸਾਨੀ ਸ਼ਹਾਦਤ ਆ ਉਸ ਦੇ ਨਾਲ ਇਸ ਨੂੰ ਜੋੜਿਆ ਜਾ ਰਿਹਾ ਹੈ ਇਸ ਵਕਤ ਕੀ, ਕਿਉਂਕਿ ਵੱਡੇ ਪੱਧਰ ਉੱਤੇ ਜਿਹੜੀਆਂ ਸੰਗਤਾਂ ਨਤਮਸਤਕ ਹੋਣ ਦੇ ਲਈ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ, ਸਾਫ਼ ਸੁਥਰਾ ਮਾਹੌਲ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਸਭ ਤੋਂ ਪਹਿਲਾਂ ਮੈਂ ਨਿਊਜ਼ ਅਠਾਰਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਸਾਰੇ ਸਮਾਜ ਦਾ ਧਿਆਨ ਜਿਹੜਾ ਸਭ ਤੋਂ ਵੱਧ ਜਿਹਦੀ ਮਹੱਤਤਾ, ਜਿਹੜਾ ਗੁਰੂਆਂ ਨੇ ਵੀ ਸਾਨੂੰ ਸਿਖਾਇਆ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣਾ, ਪਵਨ ਗੁਰੂ ਪਾਣੀ ਪਿਤਾ, ਉਸ ਸੰਦੇਸ਼ ਦੇ ਨਾਲ ਪੰਜਾਬ ਦੀ ਜਨਤਾ ਨੂੰ ਜੋੜਨ ਦੀ ਕੋਸ਼ਿਸ਼ ਕੀਤੀ। ਔਰ ਦੂਜਾ ਧੰਨਵਾਦ ਇਸ ਕਰਕੇ ਹੈ ਕਿ ਇਸ ਮੁਹਿੰਮ ਨੂੰ ਸਮਰਪਿਤ ਕੀਤਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਪੁਰਬ ਹੈ, ਜਿਹਦੇ ਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਵੀ ਸ਼ਹੀਦੀ ਨਾਲ ਸ਼ਾਮਲ। ਰੋਪੜ ਦੇ ਵਿੱਚ ਵੀ ਕਿਉਂਕਿ ਸਾਰੇ ਦੇਸ਼ ਦੇ ਵਿੱਚੋਂ ਨਗਰ ਕੀਰਤਨ ਚੱਲੇ ਹੋਏ ਆ, ਅਸਾਮ ਤੋਂ ਵੀ ਚੱਲਿਆ ਹੋਇਆ, ਧੋਬੜੀ ਸਾਹਿਬ ਤੋਂ, ਕਸ਼ਮੀਰ ਤੋਂ ਵੀ ਚੱਲਿਆ ਹੋਇਆ, ਦਿੱਲੀ ਤੋਂ ਵੀ ਭਾਈ ਜੈਤਾ ਜੀ ਜਿਸ ਰਸਤੇ ਸੀਸ ਲੈ ਕੇ ਆਏ ਉੱਥੋਂ ਵੀ ਚੱਲਿਆ ਹੋਇਆ। ਅਸੀਂ ਵੱਡੇ ਭਾਗਾਂ ਵਾਲੇ ਹਾਂ ਕਿ ਇਤਿਹਾਸ ਸਾਰਾ ਰੋਪੜ ਜ਼ਿਲ੍ਹੇ ਦੇ ਵਿੱਚ ਹੈ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੈ। ਤੇ ਕਿਤੋਂ ਚੱਲੇ, ਭਾਵੇਂ ਵਿਦੇਸ਼ ਚੋਂ ਕੋਈ ਆਏ, ਭਾਵੇਂ ਦੇਸ਼ ਚੋਂ ਕੋਈ ਆਏ, ਆਉਣਾ ਸਾਰਿਆਂ ਨੇ ਸ਼੍ਰੀ ਅਨੰਦਪੁਰ ਸਾਹਿਬ ਹੈ, ਉਹ ਰੋਪੜ ਜ਼ਿਲ੍ਹੇ 'ਚ ਪੈਂਦਾ। ਇਸ ਕਰਕੇ ਸਾਡੇ ਵੀ ਇੱਕ ਵੱਡਾ ਨਗਰ ਕੀਰਤਨ ਜਿਹੜਾ ਧੋਬੜੀ ਸਾਹਿਬ ਵਾਲਾ ਬਾਈ ਸ਼ਾਮ ਨੂੰ ਆ ਰਿਹਾ, ਉਹ ਸਾਰੇ ਸ਼ਹਿਰ ਦੇ ਵਿੱਚੋਂ ਦੀ ਜਾਣਾ। ਔਰ ਵੱਡਾ ਸਵਾਗਤ ਜਿਸ ਚੌਂਕ 'ਚ, ਬੇਲਾ ਚੌਂਕ 'ਚ ਅਸੀਂ ਖੜੇ ਆ, ਇਹ ਪਾਰਕਿੰਗ ਆ ਉਹਦੀ, ਸਭ ਤੋਂ ਸ਼ਹਿਰ ਦੀ ਕਾਮਨ ਰਿਸੈਪਸ਼ਨ ਸਾਰੇ ਧਰਮਾਂ ਦੇ ਲੋਕਾਂ ਵੱਲੋਂ ਇੱਥੇ ਹੋਣੀ। ਸੋ ਤੁਹਾਡੀ ਮੁਹਿੰਮ ਤੋਂ ਉਤਸ਼ਾਹਿਤ ਹੋ ਕੇ ਅਸੀਂ ਵੀ ਆਪਣਾ ਯੋਗਦਾਨ ਪਾਉਣ ਵਾਸਤੇ, ਕਿਉਂਕਿ ਬਾਕੀ ਤਿਆਰੀਆਂ ਤਾਂ ਚੱਲ ਹੀ ਰਹੀਆਂ ਕਿ ਸਾਂਝੇ ਤੌਰ ਤੇ ਸਾਰੇ ਧਰਮਾਂ ਵੱਲੋਂ ਸਵਾਗਤ ਕਿਵੇਂ ਕਰਨਾ, ਪਰ ਇਹ ਜਿਹੜਾ ਪੱਖ ਹੈ ਇਹ ਸਭ ਤੋਂ ਅਹਿਮ। ਸੋ ਅੱਜ ਤੁਹਾਡੇ ਮੁਹਿੰਮ ਤੋਂ ਉਤਸ਼ਾਹਿਤ ਹੋ ਕੇ ਅਸੀਂ ਵੀ ਇਹ 'ਚ ਹਿੱਸਾ ਪਾ ਰਹੇ ਹਾਂ। ਲਗਾਤਾਰ ਰੋਜ਼ ਹੀ ਸਾਡੇ ਵਲੰਟੀਅਰ, ਅੱਜ ਤਾਂ ਸ਼ੁਰੂਆਤ ਹੈ, ਰੋਜ਼ ਹੀ ਜਿਹੜਾ ਜਿੰਨੇ ਦਿਨ ਨਗਰ ਕੀਰਤਨ ਆ ਕੇ ਸਾਰੇ ਸਮਾਗਮ ਨਿਕਲ ਨਹੀਂ ਜਾਂਦੇ, ਵੱਖ-ਵੱਖ ਜਿਹੜੇ ਰੂਟ ਨੇ ਸ਼ਹਿਰ ਦੇ ਜਿਹੜੇ ਆ, ਉੱਥੇ ਅਸੀਂ ਲਗਾਤਾਰ ਇਸ ਸਫਾਈ ਮੁਹਿੰਮ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਚਲਾਵਾਂਗੇ ਤਾਂ ਜੋ ਸੰਗਤਾਂ ਦੇ ਚਰਨ ਜਿਹੜੇ ਇੱਥੇ ਪੈਣ ਤੇ ਹਰ ਕੋਈ ਦੇਖ ਕੇ ਜਿਹੜਾ ਜਾਵੇ ਕਿ ਅਸੀਂ ਅੱਛੇ ਸ਼ਹਿਰ ਦੇ ਵਿੱਚੋਂ ਜਿਹੜਾ ਉਹ ਨਿਕਲ ਕੇ ਗਏ।
ਡਾਕਟਰ ਸਾਹਿਬ, ਅਸੀਂ ਚਾਹਾਂਗੇ ਕਿ ਤੁਸੀਂ ਨਾਲ ਦੀ ਨਾਲ ਸ਼ੁਰੂਆਤ ਵੀ ਕਰ ਦਿਓ ਤੇ ਨਾਲ ਦੀ ਨਾਲ ਅਸੀਂ ਗੱਲ ਵੀ ਕਰਦੇ ਹਾਂ, ਕਿਉਂਕਿ ਇੱਕ ਬੜੀ ਅਹਿਮ ਚੀਜ਼ ਆ, ਜਿਸ ਹਿਸਾਬ ਦੇ ਨਾਲ ਸੰਗਤਾਂ ਨਤਮਸਤਕ ਹੋਣ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਹੜੇ-ਕਿਹੜੇ ਪ੍ਰਬੰਧ ਇਸ ਵਕਤ ਕੀਤੇ ਜਾ ਰਹੇ ਨੇ ਸਾਫ਼ ਸਫਾਈ ਨੂੰ ਲੈ ਕੇ? ਕਿਉਂਕਿ ਤੁਸੀਂ ਆਪ ਮੁਹਾਰੇ ਇਸ ਜਗ੍ਹਾ ਦੇ ਉੱਤੇ ਇਸ ਵਕਤ ਸਫਾਈ ਕਰ ਰਹੇ ਹੋ, ਨਗਰ ਕੀਰਤਨ ਦੀ ਜਿਹੜੀ ਆਮਦ ਵੀ ਇਸ ਜਗ੍ਹਾ ਦੇ ਉੱਤੇ ਹੋਣੀ ਆ, ਤੁਸੀਂ ਦੱਸਿਆ ਹੈ, ਖਾਸ ਤੌਰ ਤੇ ਪ੍ਰਬੰਧਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਸ ਤਰ੍ਹਾਂ ਕੀਤਾ ਜਾ ਰਿਹਾ ਹੈ ਤੇ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਵੱਲੋਂ ਕਿਸ ਤਰ੍ਹਾਂ ਹੋਏਗੀ ਸਾਰੀ ਚੀਜ਼ ਦਾ ਪ੍ਰਬੰਧ ਕੀਤਾ ਜਾਵੇਗਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ, ਸਥਾਨਕ ਗੁਰਦੁਆਰਿਆਂ ਦੀਆਂ ਕਮੇਟੀਆਂ ਵੀ, ਸਾਡੇ ਰੋਪੜ ਦੇ ਵਿੱਚ ਮੰਦਿਰ ਦੀਆਂ ਕਮੇਟੀਆਂ ਵੀ, ਮੁਹੰਮਦਨ ਭਾਈਚਾਰਾ ਵੀ, ਸਾਰੇ ਆਪੋ ਆਪਣਾ ਹਿੱਸਾ ਪਾ ਰਹੇ, ਇੱਕ ਤਾਂ ਇਹ ਖੁਸ਼ੀ ਦੀ ਗੱਲ ਹੈ। ਔਰ ਸ਼੍ਰੋਮਣੀ ਕਮੇਟੀ ਵੱਲੋਂ ਬੜੇ ਵੱਡੇ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ, ਕਿਉਂਕਿ ਮੇਨ ਸਮਾਗਮ ਜਿਹੜਾ ਹੈਗਾ ਉਹ ਜਿੱਥੇ ਸੀਸ ਦਾ ਸੰਸਕਾਰ ਹੋਇਆ ਸੀ ਗੁਰਦੁਆਰਾ ਸੀਸਗੰਜ ਸਾਹਿਬ ਜੀ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਹੋਣਾ। ਸੋ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ, ਉਹਦੇ ਸਾਹਮਣੇ ਗੁਰਦੁਆਰਾ ਭੋਰਾ ਸਾਹਿਬ ਵਿਖੇ ਇੱਕ ਪਾਸੇ ਜਿਹੜੇ ਆ ਧਾਰਮਿਕ ਪ੍ਰੋਗਰਾਮ ਚੱਲਣਗੇ, ਦੂਜੇ ਪਾਸੇ ਲੰਗਰ ਚੱਲਣਗੇ। ਤਖਤ ਕੇਸਗੜ੍ਹ ਸਾਹਿਬ ਦੇ ਉੱਤੇ ਵੀ ਸੰਗਤਾਂ ਦੇ ਰਹਿਣ ਵਾਸਤੇ, ਲੰਗਰਾਂ ਵਾਸਤੇ, ਬਾਕੀ ਜਿਹੜੇ ਧਾਰਮਿਕ ਪ੍ਰੋਗਰਾਮ ਚੱਲਣੇ ਆ। ਸਾਰਾ ਅਨੰਦਪੁਰ ਸਾਹਿਬ ਸ਼ਹਿਰ ਕੱਲ੍ਹ ਮੈਂ ਜਾ ਕੇ ਆਇਆ, ਪੈਂਤੀ ਹਜ਼ਾਰ ਸਹਿਜ ਪਾਠ ਦੇ ਭੋਗ ਗੁਰੂ ਤੇਗ ਬਹਾਦਰ ਸਾਹਿਬ ਖਾਲਸਾ ਕਾਲਜ ਦੇ ਵਿੱਚ ਪਏ ਆ। ਔਰ ਉੱਥੇ ਸੰਗਤਾਂ ਦਾ ਜੋ ਉੱਥੇ ਸੀ ਆਫ ਹਿਊਮੈਨਿਟੀ, ਮੈਂ ਲਿਖਿਆ ਵੀ ਸੀ ਕੱਲ੍ਹ ਵੀ ਅਨੰਦਪੁਰ ਸਾਹਿਬ ਦੇ ਵਿੱਚ ਆਨੰਦ ਹੀ ਆਨੰਦ। ਤੇ ਸੰਗਤਾਂ ਤਾਂ ਵੱਡੀ ਗਿਣਤੀ 'ਚ ਆਉਣੀਆਂ ਸ਼ੁਰੂ ਹੋ ਗਈਆਂ। ਇਹ ਸ਼ਹਿਰ ਅੱਗੇ ਵੀ ਵੱਡੇ ਹੋਲੇ ਮਹੱਲੇ ਤੇ ਸਮਾਗਮ ਵੀ ਹੁੰਦੇ ਆ, ਵੱਡੇ ਹੋਰ ਸਮਾਗਮ ਵੀ ਹੁੰਦੇ ਆ। ਗੁਰੂ ਮਹਾਰਾਜ ਦੀ ਬੜੀ ਕਿਰਪਾ ਅਨੰਦਪੁਰ ਸਾਹਿਬ ਦੇ ਸ਼ਹਿਰ ਦੇ ਵਿੱਚ, ਪਰ ਆਸ-ਪਾਸ ਦੇ ਵੀ ਪਿੰਡਾਂ ਦੇ ਵਿੱਚ ਵੀ, ਰਸਤਿਆਂ ਦੇ ਵਿੱਚ ਵੀ ਸਾਰੇ ਥਾਵਾਂ ਤੇ ਸੰਗਤ 'ਚ ਭਾਰੀ ਉਤਸ਼ਾਹ।
ਧੰਨਵਾਦ। ਸੋ ਫਿਰ ਹਾਂ ਸ਼ੁਰੂਆਤ ਕੀਤੀ ਜਾ ਰਹੀ ਹੈ, ਤਸਵੀਰਾਂ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਡਾਕਟਰ ਦਲਜੀਤ ਚੀਮਾ ਇਸ ਜਗ੍ਹਾ ਦੇ ਉੱਤੇ ਸ਼ੁਰੂਆਤ ਕਰ ਰਹੇ ਨੇ। ਸਾਡੇ ਨਾਲ ਇਸ ਵਕਤ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਮੱਕੜ ਵੀ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੱਕੜ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਨਗਰ ਕੌਂਸਲ ਦੇ ਪ੍ਰਧਾਨ ਰਹੇ ਹੋ, ਸ਼ਹਿਰ ਦੇ ਇੰਚ ਇੰਚ ਤੁਸੀਂ ਜਾਣਦੇ ਹੋ ਸਾਰੀ ਚੀਜ਼ ਨੂੰ ਲੈ ਕੇ, ਹੁਣ ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ ਨਿਊਜ਼ ਅਠਾਰਾਂ ਪੰਜਾਬ ਵੱਲੋਂ, ਕਲੀਨ ਪੰਜਾਬ ਮੁਹਿੰਮ ਸ਼ੁਰੂਆਤ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਧੰਨਵਾਦ ਕਰਨਾ ਚਾਹੁੰਦਾ ਨਿਊਜ਼ ਅਠਾਰਾਂ ਚੈਨਲ ਦਾ ਕਿ ਬਹੁਤ ਹੀ ਵਧੀਆ ਜਿਹੜਾ ਪੱਖ ਹੈ ਇਹਨਾਂ ਨੇ ਟੱਚ ਕੀਤਾ। ਉੱਪਰੋਂ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਹੀਦੀ ਸ਼ਤਾਬਦੀ ਦਾ ਸਮਾਗਮ ਆ ਰਿਹਾ ਔਰ ਉਸ ਮੌਕੇ ਤੇ ਪੰਜਾਬ ਦੇ ਵਿੱਚ ਜੋ ਸਹੀ ਤਰ੍ਹਾਂ ਦਾ ਮਾਹੌਲ ਚਾਹੀਦਾ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਦੇਖਣ ਲਈ, ਉਹ ਮਾਹੌਲ ਸਿਰਜਣ ਦੀ ਕੋਸ਼ਿਸ਼ ਨਿਊਜ਼ ਅਠਾਰਾਂ ਨੇ ਕੀਤੀ ਹੈ। ਸੋ ਉਹਦੇ 'ਚ ਅਸੀਂ ਆਪਣਾ ਯੋਗਦਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਦੀ ਅਗਵਾਈ 'ਚ ਪਾ ਰਹੇ ਹਾਂ। ਅਦਰਵਾਈਜ਼ ਜਿਹੜਾ ਸ਼ਹਿਰ ਦੀ ਸਫਾਈ ਦਾ ਕੰਮ ਹੈ ਉਹ ਥੋੜ੍ਹਾ ਜਿਹਾ ਢਿੱਲਾ ਚੱਲ ਰਿਹਾ, ਪਰ ਅਸੀਂ ਸਾਰੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੈ, ਸਾਡੇ ਕੌਂਸਲਰ ਹੈ, ਸਾਡੇ ਸਾਬਕਾ ਕੌਂਸਲਰ ਹੈ, ਅਸੀਂ ਸਾਰੇ ਹੀ ਮਿਲ ਕੇ ਰੋਜ਼ਾਨਾ ਤੇਈ ਤਰੀਕ ਤੱਕ ਜਿਹੜਾ ਉਹ ਸ਼ਹਿਰ ਨੂੰ ਸਾਫ਼ ਸਫਾਈ ਕਰਨ ਦਾ ਕੰਮ ਜਾਰੀ ਰੱਖਾਂਗੇ।
ਸੋ ਗੁਰਬਾਜ਼, ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਇੱਥੇ ਜਿਹੜੀ ਨਿਊਜ਼ ਅਠਾਰਾਂ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਕਲੀਨ ਪੰਜਾਬ, ਉਸ ਦਾ ਅਸਰ ਖਾਸ ਤੌਰ ਦੇ ਉੱਤੇ ਸਾਫ਼ ਤੌਰ ਦੇ ਉੱਤੇ ਦਿਖਾਈ ਦੇ ਰਿਹਾ ਹੈ। ਰੋਪੜ ਦਾ ਦਿਲ ਕਹੇ ਜਾਣ ਵਾਲਾ ਬੇਲਾ ਚੌਂਕ ਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਕਿਉਂਕਿ ਜਿਹੜੀ ਇਹ ਮੁਹਿੰਮ ਹੈ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਹੈਗੀ ਆ, ਸਾਫ਼ ਸਫਾਈ ਦਾ ਧਿਆਨ ਸਾਰਿਆਂ ਨੂੰ ਰੱਖਣਾ ਚਾਹੀਦਾ ਹੈ ਤੇ ਉਸ ਦਾ ਇੱਕ ਸੁਨੇਹਾ ਇਸ ਜਿਹੜੀ ਜਗ੍ਹਾ ਉੱਤੇ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ।
ਜੀ
ਸੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਸਾਬਕਾ ਸਿੱਖਿਆ ਮੰਤਰੀ ਇਸ ਵਕਤ ਇਸ ਮੁਹਿੰਮ ਦਾ ਹਿੱਸਾ ਬਣੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਆਪ ਇਸ ਜਗ੍ਹਾ ਦੇ ਉੱਤੇ ਸਫਾਈ ਜਿਹੜਾ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ ਉਹਨਾਂ ਵੱਲੋਂ, ਆਪ ਉਹ ਇਸ ਦੀ ਸ਼ਮੂਲੀਅਤ ਕਰ ਰਹੇ ਨੇ।
ਜੀ ਮਨਪ੍ਰੀਤ
ਜੀ ਗੁਰਬਾਜ਼।
ਜੀ ਮਨਪ੍ਰੀਤ, ਬਹੁਤ ਬਹੁਤ ਧੰਨਵਾਦ ਤਮਾਮ ਤਸਵੀਰਾਂ ਦਿਖਾਉਣ ਲਈ। ਤਾਂ ਬਿਲਕੁਲ ਵੱਖ-ਵੱਖ ਥਾਵਾਂ ਤੇ ਜੋ ਨਿਊਜ਼ ਅਠਾਰਾਂ ਦੀ ਮੁਹਿੰਮ ਮਿਸ਼ਨ ਕਲੀਨ ਪੰਜਾਬ ਹੈ, ਉਸ ਦੇ ਤਹਿਤ ਸਾਫ਼ ਸਫਾਈ ਜਾਰੀ ਹੈ। ਵੱਡੀ ਗਿਣਤੀ 'ਚ ਲੋਕ ਇਸ ਮੁਹਿੰਮ ਨਾਲ ਜੁੜ ਰਹੇ ਹਨ ਤੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਆਲੇ ਦੁਆਲੇ ਜੋ ਹੈ ਸਾਫ਼ ਸਫਾਈ ਬਣਾ ਕੇ ਰੱਖੋ ਤਾਂ ਜੋ ਕਿਤੇ ਕਿਸੇ ਤਰ੍ਹਾਂ ਦੀਆਂ ਗੰਦਗੀ ਕਾਰਨ ਬਿਮਾਰੀਆਂ ਫੈਲਦੀਆਂ ਨੇ ਉਸ ਤੋਂ ਰਾਹਤ ਮਿਲੀ ਰਹੇ ਤੇ ਆਲਾ ਦੁਆਲਾ ਜੋ ਹੈ ਉਹ ਵੀ ਸਾਫ਼ ਸੁਥਰਾ ਬਣਿਆ ਰਹੇ।